ਆਪਾਂ ਕਹਿ ਤਾਂ ਦਿੰਨੇ ਆ ਯਾਰ ਸੁਖਬੀਰ ਸਿੰਘ ਬਾਦਲ ਕੋਲ ਪੈਸਾ ਬੜਾ, ਉਹ ਅਮੀਰ ਬੜਾ, ਯਾਰ ਉਹਦੀ ਟੌਰ ਬੜੀ ਆ, ਉਹ ਐਂ ਜਿਹਾ, ਪਰ ਉਹਨੂੰ ਪੁੱਛ ਕੇ ਵੇਖੋ, ਪਾਰਟੀ ਚਲਾਉਣੀ, ਵਰਕਰ ਨੂੰ ਸਾਂਭਣਾ, ਕਿਸੇ ਨੂੰ ਅਹੁਦਾ ਨਾ ਮਿਲਿਆ ਉਹ ਵਿੰਗਾ ਹੋ ਗਿਆ, ਉਹ ਉੱਥੇ ਜਾ ਬਾਦਲ ਚਲਿਆ, ਬਾਦਲ ਸਾਹਿਬ ਮੈਨੂੰ ਨਹੀਂ ਅਹੁਦਾ ਮਿਲਿਆ ਜੀ, ਫਲਾਣੇ ਨੂੰ ਅਹੁਦਾ ਦੇਤਾ।
ਹੂੰ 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 ਹੂੰ
ਹੈਂ, ਤਵੇ ਤਾਂ ਇੱਕ ਦੂਜੇ ਦੇ ਉੱਤੇ ਲੱਗਦੇ ਹੀ ਹੁੰਦੇ ਆ। ਕਈ ਸਰਕਾਰਾਂ ਲਾਉਂਦੀਆਂ ਜੀ ਨਸ਼ਾ ਆ ਗਿਆ ਜੀ, ਫਲਾਣਾ ਆ ਗਿਆ, ਹੁਣ ਕਿਹੜਾ ਨਸ਼ਾ ਨਹੀਂ, ਉਦੋਂ ਕਿਹੜਾ ਬੇਅਦਬੀਆਂ ਨਹੀਂ ਹੋਈਆਂ, ਆ ਹੁਣ ਕਿਹੜਾ ਨਹੀਂ ਬੇਅਦਬੀਆਂ ਹੋਈਆਂ ਜਦੋਂ ਕਾਂਗਰਸ ਦੀ ਸਰਕਾਰ ਰਹੀ।
ਹੂੰ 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 ਹੂੰ
ਇਹ ਤਾਂ ਚਲੋ ਤੋਹਮਤਾਂ ਲੱਗਦੀਆਂ ਰਹਿੰਦੀਆਂ, ਲੀਡਰ ਹੀ ਲਾਉਂਦੇ ਹੁੰਦੇ ਆ, ਕੋਈ ਨਾ ਕੋਈ ਝੂਠ ਦੇ ਵਿੱਚ ਕੋਈ ਨਾ ਕੋਈ ਕਾਮਯਾਬ ਹੋ ਜਾਂਦਾ, ਕੋਈ ਕਈ ਕਾਮਯਾਬ ਨਹੀਂ ਵੀ ਹੁੰਦੇ।
ਹੂੰ
ਇੱਕ ਬੰਨੇ ਦਾ ਤੁਸੀਂ ਸਜ਼ਾ ਲਾਤੀ, ਫੈਸਲਾ ਸੁਣਾਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਆਪਦੀ ਬੇਨਤੀ ਕਬੂਲੇ। ਚਲੋ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ, ਜਿਹੜੇ ਖਾੜਕੂ ਰਹੇ ਪੁਰਾਣੇ ਬੜੇ ਚੌੜਾ ਸਾਹਿਬ, ਉਹਨਾਂ ਦੇ ਨਾਲ ਤੁਸੀਂ ਗਿੱਟ ਪਿੱਟ ਕਰਕੇ ਸਜ਼ਾ ਲਾ ਦਿਆਂਗੇ, ਉਹ ਇੱਥੇ ਆਏਗਾ, ਉਹ ਬੈਠਾ ਹੈਗਾ, ਤੂੰ ਫਾਇਰਿੰਗ ਕਰ ਦੇ।
ਹੂੰ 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 ਹੂੰ
ਸਾਰੀ ਗਿਣੀ ਮਿਥੀ ਸਾਜ਼ਿਸ਼ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਰਵਾਓ।
ਹੂੰ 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 ਅਕਾਲੀ ਦਲ ਕਿਉਂ ਅੱਜ ਸਫਲ ਨਹੀਂ ਹੋ ਪਾ ਰਿਹਾ ਵੀ ਜਿਨ੍ਹਾਂ ਨੂੰ ਹੱਥੀਂ ਪਾਲਿਆ, ਜਿਹੜੇ ਬੇਟੇ ਹੱਥੀਂ ਜਵਾਨ ਕੀਤੇ, ਉਹੀ ਅਕਾਲੀ ਦਲ ਨੂੰ ਕਿਉਂ ਖਾਣ ਨੂੰ ਪੈਂਦੇ ਨੇ ਜਦੋਂ ਅਹੁਦੇ ਅੱਜ ਚਲੇ ਗਏ ਨੇ ਤੇ ਉਹੀ ਜਿਹੜੀਆਂ ਬਾਹਾਂ ਨੇ ਉਹ ਗਲਾਂ ਨੂੰ ਕਿਉਂ ਆ ਰਹੀਆਂ?
ਹੂੰ ਯਾਰ ਫਿਰ ਵਾਰ-ਵਾਰ ਉਹੀ ਗੱਲ ਹੁੰਦੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਨੂੰ ਟਿਕਟਾਂ ਦੇ ਦਿੱਤੀ, ਕਿਸੇ ਨੂੰ ਐਮਪੀ ਦੀ ਦੇਤੀ, ਕਿਸੇ ਨੂੰ ਐਮਐਲਏ ਦੀ ਦੇਤੀ, ਕੋਈ ਬੰਦਾ ਇਹਨਾਂ ਦਾ ਸਟਾਫ ਮੈਂਬਰ ਸੀਗਾ, ਇਹਨਾਂ ਦਾ ਕਰਿੰਦਾ ਸੀਗਾ, ਉਹਨੂੰ ਦੇਤੀ।
ਹੂੰ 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 ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਵਰਿੰਦਰ Kudrat tv ਤੋਂ। ਸੋ ਦੋਸਤੋ, ਕਿੰਨੀ ਦੇਰ ਤੋਂ ਸੁਣ ਰਹੇ ਹਾਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਨਵਾਂ ਅਕਾਲੀ ਦਲ, ਪੁਰਾਣਾ ਅਕਾਲੀ ਦਲ। ਅਕਾਲੀ ਦਲ ਦੇ ਕਈ ਰੂਪ ਪਹਿਲੇ ਵੀ ਬਣੇ, ਪਰ ਅਕਾਲੀ ਦਲ ਮੁੱਢ ਤੋਂ ਲੈ ਕੇ ਹੁਣ ਤੱਕ ਉਹੀ ਕਾਮਯਾਬ ਰਿਹਾ ਜਿਹੜਾ ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੀ। ਕਈ ਵਾਰ ਨਵੇਂ ਜਥੇਬੰਦੀਆਂ ਇਹਦੇ ਵਿੱਚ ਆਈਆਂ, ਕਈ ਇਨਸਾਨ ਵਿੱਚੋਂ ਟੁੱਟ ਕੇ ਅਲੱਗ ਹੋਏ, ਕਈ ਟਕਸਾਲੀ ਵਿੱਚੋਂ ਅਲੱਗ ਹੋਏ, ਪਰ ਅਕਾਲੀ ਦਲ ਉਹੀ ਅਕਾਲੀ ਦਲ ਅਜੇ ਤੱਕ ਮੰਨਿਆ ਜਾਂਦਾ। ਪਰ ਜਦੋਂ ਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਬਣੇ ਨੇ ਤੇ ਚਰਚਾ ਰਹਿੰਦੀ ਹੈ, ਕਦੇ ਰੁੱਸਣ ਮਨਾਉਣ ਦਾ ਦੌਰ ਆਉਂਦਾ ਹੈ, ਕਦੇ ਕੋਈ ਰੁੱਸ ਜਾਂਦਾ ਹੈ, ਕਦੇ ਕੋਈ ਪਾਰਟੀ 'ਚ ਆ ਜਾਂਦਾ, ਕੋਈ ਚਲੇ ਜਾਂਦਾ। ਅੱਜ ਸਾਡੇ ਨਾਲ ਜਲਾਲਾਬਾਦ ਤੋਂ ਗੁੱਲੂ ਗੁਰਾਇਆ ਜੀ ਹੋਣਗੇ, ਆਪਾਂ ਗੱਲਬਾਤ ਕਰਾਂਗੇ ਨਵੇਂ ਅਕਾਲੀ ਦਲ ਤੇ ਪੁਰਾਣੇ ਅਕਾਲੀ ਦਲ ਤੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, Kudrat tv ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਫਤਿਹ ਦੀ ਫਤਿਹ ਦੀ ਸਾਂਝ ਪਾਉਂਦੇ ਆ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਡਾ ਵੀ ਹੁਣ ਲੰਮਾ ਤਜਰਬਾ ਹੋ ਗਿਆ, ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਨਾਲ ਕਾਫੀ ਲੰਮਾ ਟਾਈਮ ਗੁਜ਼ਾਰਿਆ ਹੈ। ਥੋੜ੍ਹੇ ਦਿਨ ਪਹਿਲਾਂ ਜੋ ਸਿਆਸਤ ਦੇ ਵਿੱਚ ਚੱਲ ਰਿਹਾ, ਜੋ ਅਕਾਲੀ ਦਲ 'ਚ ਚੱਲ ਰਿਹਾ, ਨਵਾਂ ਅਕਾਲੀ ਦਲ ਪੁਰਾਣਾ ਅਕਾਲੀ ਦਲ, ਉਹਨਾਂ ਨੇ ਆਪਣੇ ਜਥੇਦਾਰ ਸ਼੍ਰੀ ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਨੇ ਨਵਾਂ ਅਕਾਲੀ ਦਲ ਦਾ ਜਿਹੜਾ ਉਹਨਾਂ ਨੇ ਗਠਨ ਕੀਤਾ, ਇੱਕ ਕਮੇਟੀ ਬਣਾ ਕੇ ਉਹਨਾਂ ਦਾ ਜਿਹੜਾ ਚੁਣਾਵ ਹੋਇਆ, ਕੀ ਕਹਿਣਾ ਚਾਹੋਗੇ ਉਹਦੇ ਤੇ?
ਗੱਲ ਇਸ ਤਰ੍ਹਾਂ ਵੀ ਸਿੱਖ ਕੌਮ ਨੂੰ ਢਾਹ ਲਾਉਣ ਵਾਸਤੇ ਬਹੁਤ ਦੁਨੀਆ ਫਿਰਦੀ ਆ, ਇਹ ਤਾਂ ਤੁਹਾਨੂੰ ਵੀ ਪਤਾ ਸਾਰਿਆਂ ਨੂੰ
ਜੀ।
ਉਹ ਢਾਹ ਕਿਵੇਂ ਲੱਗਦੀ ਆ ਸਿੱਖ ਕੌਮ ਨੂੰ? ਇਹੋ ਜਿਹੇ ਬੰਦਿਆਂ ਕਰਕੇ।
ਹੂੰ
ਕਿਉਂਕਿ ਜਿਹੜਾ ਸਾਡਾ, ਚਲੋ ਗਿਆਨੀ ਹਰਪ੍ਰੀਤ ਸਿੰਘ ਸਾਡੇ ਸਤਿਕਾਰਯੋਗ ਨੇ।
ਹਾਂਜੀ।
ਸੀ, ਹੁਣ ਨਹੀਂ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸੀ।
ਹੂੰ ਹਾਂਜੀ।
ਹੁਣ ਮੈਂ ਤਾਂ ਇਹਨਾਂ ਨੂੰ ਸਤਿਕਾਰਯੋਗ ਨਹੀਂ ਕਹਾਂਗਾ, ਮੈਂ ਤਾਂ ਇਹਨਾਂ ਨੂੰ ਇੱਕ ਪੋਲੀਟੀਸ਼ੀਅਨ ਕਹਾਂਗਾ, ਪੋਲੀਟੀਕਲ ਆਦਮੀ ਕਹਾਂਗਾ।
ਹੂੰ ਹੂੰ
ਇਹਨਾਂ ਦੇ ਮਨ ਦੀ ਮਨਸ਼ਾ ਸੀ, ਇਹਨਾਂ ਦੇ ਮਨ ਦੀ ਆਸ਼ਾ ਸੀ ਵੀ ਮੈਂ ਐਂਟਰੀ ਮਾਰਾਂ ਪੋਲਿਟਿਕਸ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ।
ਹੂੰ ਹੂੰ ਹੂੰ
ਅਖੀਰ ਇਹਨਾਂ ਨੇ ਇੱਕ ਤੀਰ ਨਾਲ ਦੋ ਸ਼ਿਕਾਰ ਕੀਤੇ।
ਹੂੰ
ਠੀਕ ਹੈ, ਜਿਹੜੀਆਂ ਕੋਈ ਇਹਨਾਂ ਦੇ ਪਿੱਛੇ ਏਜੰਸੀਆਂ ਲੱਗੀਆਂ ਸੀ,
ਹੂੰ
ਉਹਨਾਂ ਨੇ ਵੀ ਇਹਨਾਂ ਤੋਂ ਫਾਇਦਾ ਚੱਕਿਆ ਤੇ ਜੋ ਚੀਜ਼ ਇਹ ਲੱਭਦੇ ਸੀ ਉਹ ਉਹਨਾਂ ਨੇ ਹਾਸਲ ਕਰ ਲਈ।
ਹੂੰ ਹੂੰ ਅੱਛਾ ਜੀ।
ਕਿਉਂਕਿ ਕਈ ਅਕਾਲੀ ਦਲ ਬਣੇ, ਉੱਨੀ ਸੌ ਵੀਹ ਅਕਾਲੀ ਦਲ ਵੀ ਬਣਿਆ, ਸਿਮਰ ਸਿਮਰਨਜੀਤ ਸਿੰਘ ਮਾਨ ਵਾਲਾ ਅਕਾਲੀ ਦਲ ਵੀ ਬਣਿਆ, ਹੁਣ ਆ ਜਿਹੜੇ ਚੰਦੂ ਮਾਜਰਾ ਸਾਹਿਬ ਕੇ ਸਾਰੇ ਇਹ ਜਿਹੜੇ ਹੁਣ ਐਸ ਹਰਪ੍ਰੀਤ ਸਿੰਘ ਦੇ ਨਾਲ ਖੜੇ ਨੇ, ਇਹਨਾਂ ਨੇ ਵੀ ਉਦੋਂ ਇੱਕ ਲੌਂਗੋਵਾਲ ਅਕਾਲੀ ਦਲ ਬਣਾਇਆ ਸੀ।
ਹੂੰ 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 ਹੂੰ
ਕਈ ਅਕਾਲੀ ਦਲ, ਇੱਕ ਆਪਣਾ ਦੂਜਾ ਸਿਮਰਜੀਤ ਸਿੰਘ ਮਾਨ ਵਾਲਾ ਅਕਾਲੀ ਦਲ ਵੀ ਹੈ, ਜਿਨ੍ਹਾਂ ਦਾ ਚੋਣ ਨਿਸ਼ਾਨ ਨੀਲਾ ਘੋੜਾ।
ਹੂੰ
ਕਿਉਂਕਿ ਅਕਾਲੀ ਦਲ ਦੇ ਉੱਤੇ ਬੜੇ ਉਤਾਰ ਚੜ੍ਹਾਅ ਆਏ।
ਹੂੰ
ਠੀਕ ਹੈ ਕਿ ਨਹੀਂ? ਤੇ ਫਿਰ ਅਕਾਲੀ ਦਲ ਸੁਰਜੀਤ ਕਿਹੜਾ ਆਇਆ? ਸ਼੍ਰੋਮਣੀ ਅਕਾਲੀ ਦਲ, ਜਿਹਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਹੁਣ ਪ੍ਰਧਾਨ।
ਕੀ ਵੇਖਦੇ ਹੋ ਕਿ ਜਦੋਂ ਸਜ਼ਾ ਸੁਣਾਈ ਗਈ, ਆਪਾਂ ਸਾਰਿਆਂ ਨੇ ਦੇਖਿਆ ਬਾਦਲ ਸਾਹਿਬ ਤੇ ਉਦੋਂ ਹਮਲਾ ਵੀ ਹੋਇਆ, ਸਜ਼ਾ ਵੀ ਸੁਣਾਈ ਗਈ, ਸਜ਼ਾ ਤੋਂ ਬਾਅਦ ਇੱਕਦਮ ਪ੍ਰਧਾਨ ਦੀ ਚੋਣ ਜਾਂ ਜਥੇਦਾਰ ਨੂੰ ਅਹੁਦੇ ਤੋਂ ਢਾਹ ਦੇਣਾ ਕਿਤੇ ਨਾ ਕਿਤੇ ਸਵਾਲ ਨਹੀਂ ਪੈਦਾ ਕਰਦਾ ਕਿ ਜੇ ਆਪਾਂ ਦੇਖੀਏ ਹੁਣ ਜਿਹੜੀ ਚਰਚਾ ਚੱਲ ਰਹੀ ਕਿ ਉਦੋਂ ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ?
ਗੱਲ ਪਤਾ ਕੀ ਹੈ ਵਰਿੰਦਰ ਜੀ,
ਹੂੰ
ਇੱਕ ਬੰਨੇ ਦਾ ਤੁਸੀਂ ਸਜ਼ਾ ਲਾਤੀ, ਫੈਸਲਾ ਸੁਣਾਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਆਪਦੀ ਬੇਨਤੀ ਕਬੂਲੇ।
ਹੂੰ
ਚਲੋ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ,
ਹੂੰ
ਉਹਨਾਂ ਨੇ ਆਪਣੀ ਬੇਨਤੀ ਕਬੂਲ ਲਈ।
ਹੂੰ
ਦੂਜੇ ਬੰਨੇ ਤੁਸੀਂ ਉਹਨਾਂ ਨੂੰ ਸਜ਼ਾ ਲਾ ਦਿੱਤੀ।
ਹੂੰ
ਉਹ ਹੁਣ ਸਜ਼ਾ ਕੱਟ ਰਿਹਾ, ਜੋ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਸਜ਼ਾ ਲਾਈ, ਉਹ ਆਪਣੀ ਉਹ ਸਜ਼ਾ ਪੂਰੀ ਕਰ ਰਿਹਾ।
ਹੂੰ ਹੂੰ ਹੂੰ
ਦੂਜੇ ਬੰਨੇ ਤੁਸੀਂ ਜਿਹੜੇ ਆਪਣਾ ਖਾੜਕੂਰੇ ਪੁਰਾਣੇ ਬੜੇ ਚੌੜਾ ਸਾਹਿਬ,
ਹੂੰ ਹੂੰ
ਉਹਨਾਂ ਦੇ ਨਾਲ ਤੁਸੀਂ ਗਿੱਟ-ਮਿੱਟ ਕਰਕੇ,
ਹੂੰ
ਆਖਰਕਾਰ ਉਹਨਾਂ ਦੇ ਨਾਲ ਇਹਨਾਂ ਦੀ ਗਿੱਟ-ਮਿੱਟ ਹੀ ਸੀ ਬਈ ਅਸੀਂ ਉਹਨੂੰ ਸਜ਼ਾ ਲਾ ਦਾਂਗੇ, ਉਹ ਇੱਥੇ ਆਏਗਾ, ਉਹ ਬੈਠਾ ਹੈਗਾ, ਤੂੰ ਫਾਇਰਿੰਗ ਕਰ ਦੀ।
ਹੂੰ ਹੂੰ
ਇਹ ਤਾਂ ਉਹਨਾਂ ਦਾ ਤਾਂ ਮੁਕੱਦਰ ਸੀਗਾ, ਉਹਨਾਂ ਦੀ ਕਿਸਮਤ ਸੀਗੀ, ਉਹਨਾਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਰੱਖ ਲਿਆ।
ਹੂੰ ਹੂੰ ਹੂੰ
ਇਹ ਸਾਰ ਸਾਰੀ ਗਿਣੀ ਮਿਥੀ ਸਾਜ਼ਿਸ਼ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਰਵਾਉਣ ਦੀ।
ਹੂੰ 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 ਮਤਲਬ ਕਿਤੇ ਨਾ ਕਿਤੇ ਤੁਸੀਂ ਕਹਿੰਦੇ ਹੋ ਕਿ ਉਦੋਂ ਕੁਝ ਚੀਜ਼ਾਂ ਕਲੀਅਰ ਹੋ ਗਈਆਂ ਸੀ ਕਿ ਇਹਦੇ ਵਿੱਚ ਸਾਜ਼ਿਸ਼ ਦੇ ਵਿੱਚ ਇਹਨਾਂ ਬੰਦਿਆਂ ਦਾ ਜਾਂ ਇਹਨਾਂ ਚੀਜ਼ਾਂ ਦਾ ਜਾਂ ਇਹਨਾਂ ਤਾਕਤਾਂ ਦਾ ਹੱਥ ਹੈ।
ਉਹ ਯਾਰ ਚੀਜ਼ਾਂ ਕੀ ਕਲੀਅਰ ਹੋ ਗਈਆਂ ਸੀ, ਹੁਣ ਆਹ ਜੋ ਕੁਝ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ ਆਪਦਾ ਉਧਰ ਗਏ ਚਲੇ, ਇਹ ਸਾਰਾ ਕੁਝ ਮੇਰੇ ਹਿਸਾਬ ਨਾਲ ਜਿੱਥੋਂ ਤੱਕ ਮੇਰਾ ਮੇਰਾ ਦਿਮਾਗ ਕੰਮ ਕਰਦਾ, ਇਹਨਾਂ ਦੀ ਵੀ ਸ਼ਾਇਦ ਵਿੱਚ ਥੋੜੀ ਬਹੁਤੀ ਇਨਵੋਲਵਮੈਂਟ ਹੋਊਗੀ ਉਸ ਸਮੇਂ, ਹੋ ਸਕਦੀ ਹੈ, ਮੇਰਾ ਆਈਡੀਆ ਹੈ, ਹੋ ਸਕਦੀ ਹੈ।
ਹੂੰ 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 ਉਸ ਸਮੇਂ। ਹੂੰ ਹੂੰ ਤੇ ਹੁਣ ਦੀ ਜੇ ਗੱਲ ਕਰੀਏ, ਜੇ ਆਪ ਤੁਸੀਂ ਇਹ ਸਾਰਾ ਪੱਖ ਰੱਖਦੇ ਹੋ ਕਿ ਉਸ ਸਮੇਂ ਇਹ ਸਾਰਾ ਕੁਝ ਹੋਇਆ ਜਿਸ ਤੋਂ ਬਾਅਦ ਉਹਨਾਂ ਨੂੰ ਹਟਾਇਆ ਗਿਆ, ਹੁਣ ਉਸ ਤੋਂ ਬਾਅਦ ਜੇ ਅੱਜ ਦੇ ਟਾਈਮ ਦੀ ਆਪਾਂ ਗੱਲ ਕਰੀਏ, ਪ੍ਰਧਾਨ ਸਾਹਿਬ ਥੋੜ੍ਹੇ ਮਾਯੂਸ ਨਹੀਂ ਲੱਗਦੇ ਵੀ ਉਹ ਕਹਿ ਰਹੇ ਨੇ ਕਿ ਮੈਂ ਅੱਜ ਫੇਰ ਉਹਨਾਂ ਦੇ ਥੋੜ੍ਹੇ ਦਿਨ ਪਹਿਲੇ ਪਹਿਲੇ ਬੋਲ ਸੀ ਕਿ ਮੈਂ ਮਾਫੀ ਮੰਗਦਾ, ਉਹ ਫਿਰ ਕਿਉਂ ਐਵੇਂ ਵਾਰ-ਵਾਰ ਕਹਿ ਰਹੇ ਨੇ?
ਉਹ ਮਾਫੀ ਅਕਾਲ ਤਖਤ ਸਾਹਿਬ ਤੇ ਤਾਂ ਉਹਨਾਂ ਨੇ ਜਾ ਕੇ ਆਦੀ ਮਾਫੀ ਵੀ ਮੰਗ ਲਈ, ਸਜ਼ਾ ਵੀ ਕੱਟ ਲਈ।
ਹੂੰ ਹੂੰ
ਉਹ ਇਸ ਗੱਲ ਦੀ ਕਹਿੰਦੇ ਆ ਮੈਂ ਮਾਫੀ ਮੰਗਣਾ ਵੀ ਸਾਰੇ ਜਾਣੇ ਇਕੱਠੇ ਹੋ ਜਾਓ, ਸਿੱਖ ਕੌਮ ਇੱਕ ਝੰਡੇ ਥੱਲੇ ਇਕੱਠੀ ਹੋਵੇ, ਵੱਖੋ ਵੱਖਰੇ ਚੁੱਲ੍ਹੇ ਨਾ ਬਾਲੋ ਤੁਸੀਂ।
ਹੂੰ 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 ਹੂੰ
ਇਹ ਤੋਂ ਪਹਿਲਾਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਦੋਂ ਇਹਨਾਂ ਨੇ ਵੀ ਉੱਥੇ ਇੱਕ ਸੰਦੇਸ਼ ਦਿੱਤਾ ਸੀ।
ਹੂੰ ਹੂੰ
ਪੁਰਾਣੀ ਵੀਡੀਓ ਕੱਢ ਲਓ ਗਿਆਨੀ ਜੀ ਦੀਆਂ, ਇਹਨਾਂ ਨੇ ਇਹੀ ਸੰਦੇਸ਼ ਦਿੱਤਾ ਸੀ, ਮੇਰੀ ਸਿੱਖ ਕੌਮ ਨੂੰ ਅਪੀਲ ਆ ਵੀ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਵੱਖਰੇ ਵੱਖਰੇ ਚੁੱਲ੍ਹੇ ਨਾ ਬਾਲੋ।
ਇਹੀ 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 ਸੀਗਾ ਜੀ। ਹੂੰ ਹੂੰ ਹੂੰ
ਹੁਣ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਗਿਆਨੀ ਜੀ ਨੂੰ, ਗਿਆਨੀ ਜੀ ਉਦੋਂ ਤੁਹਾਡੇ ਬਿਆਨ ਉਹ ਸੀ ਤੇ ਹੁਣ ਤੁਹਾਡਾ ਕੀ ਆ, ਤੁਸੀਂ ਹੁਣੇ ਵੱਖਰਾ ਚੁੱਲ੍ਹਾ ਕਿਉਂ ਬਾਲਿਆ ਆਪਦਾ?
ਹੂੰ ਹੂੰ
ਲੋਕੀ ਤਾਂ ਚੁੱਲ੍ਹਿਆਂ ਦੇ ਵਿੱਚ ਬਾਲਣ ਬਾਲਦੇ ਆ ਤੇ ਤੁਸੀਂ ਤਾਂ ਕੱਲਾ ਦੂਰਾ ਉਹ ਜਿਹੜਾ ਜਹਾਜ਼ਾਂ ਦੇ ਵਿੱਚ ਆਪਾਂ ਵਾਈਟ ਰੰਗ ਦਾ ਜਿਹੜਾ ਪੈਟਰੋਲ ਬਾਲੀ ਦਾ ਆਪਾਂ ਤੋਂ ਹੀ ਸਾੜੀ ਜਾਂਦੇ ਨਾ ਫਿਰ।
ਹੂੰ
ਇਹਨਾਂ ਨੇ ਆਪਦਾ ਹੁਣ ਜਿਹੜਾ ਚੁੱਲ੍ਹਾ ਵੱਖਰਾ ਬਾਲਿਆ ਗਿਆਨੀ ਜੀ ਨੇ, ਤੇ ਹੁਣ ਉਹਦੇ ਵਿੱਚ ਇਹਨਾਂ ਨੇ ਵੀ ਪੈਟਰੋਲ ਹੀ ਬਾਲਣਾ, ਉਹ ਵੀ ਜਿਹੜਾ ਇੰਪੋਰਟਡ ਪੈਟਰੋਲ ਆ ਜਿਹੜਾ ਆਪਾਂ ਜਹਾਜ਼ਾਂ 'ਚ ਬਾਲਦੇ ਆ, ਕਿਉਂਕਿ ਉਹਦੇ 'ਚ ਥੋੜ੍ਹਾ ਜਿਹਾ ਜਿਹੜਾ ਵੀ ਸੇਕ ਜ਼ਿਆਦਾ ਲੱਗਦਾ ਨਾ, ਉਹਦੇ 'ਚ ਭਾਂਬੜ ਜ਼ਿਆਦਾ ਮੱਚਦਾ।
ਹੂੰ ਹੂੰ ਕੌਮ ਨੂੰ ਜਾਂ ਗੁੱਲੂ ਜੀ ਸੰਗਤ ਨੂੰ ਕੀ ਸੁਨੇਹਾ ਜਾਂਦਾ ਕਿ ਪਹਿਲੇ ਜਦੋਂ ਦ- ਜਥੇਦਾਰ ਸੀਗੇ ਉਦੋਂ ਉਹਨਾਂ ਨੇ ਸਜ਼ਾ ਵੀ ਲਾਈ, ਪ੍ਰਧਾਨ ਸਾਹਿਬ ਨੇ ਸਜ਼ਾ ਪੂਰੀ ਵੀ ਕੀਤੀ, ਉੱਥੇ ਜੋ ਆਪਾਂ ਗੱਲ ਕਰਕੇ ਹਟੇ ਹਮਲਾ ਵੀ ਹੋਇਆ, ਸਾਰੀਆਂ ਚੀਜ਼ਾਂ ਹੋਈਆਂ। ਉਦੋਂ ਪ੍ਰਧਾਨ ਸਾਹਿਬ ਨੇ ਜਿਹੜਾ ਆਪਦੇ ਵੱਲੋਂ ਇੱਕ ਕਹਿ ਦਿੰਦੇ ਕਿ ਸੁਨੇਹਾ ਜਾਂ ਆਪਦੇ ਵੱਲੋਂ ਜਿਹੜੀ ਅਪੀਲ ਜਾਂ ਜਿਹੜੀ ਆਪਦੇ ਵੱਲੋਂ ਉਹਨਾਂ ਨੇ ਰੱਖਿਆ ਕਿ ਚੁੱਲ੍ਹੇ ਜਿਹੜੇ ਵੱਖ-ਵੱਖ ਹੈਗੇ ਉਹ ਇਕੱਠੇ ਕਰ ਲਓ, ਕੌਮ ਜਾਂ ਫਿਰ ਜਿਹੜੀ ਸੰਗਤ ਹੈ ਉਹ ਉਸ ਟਾਈਮ ਦੇ ਜਥੇਦਾਰ ਦੀ ਗੱਲ ਨੂੰ ਸੱਚ ਮੰਨੇ ਕਿ ਜਾਂ ਫਿਰ ਅੱਜ ਫਿਰ ਉਹੀ ਜਥੇਦਾਰ ਜਦੋਂ ਆਪਣੇ ਆਪਾਂ ਸ਼੍ਰੀ ਸ਼੍ਰੀ ਸ਼ਬਦ ਲਗਾਉਂਦੇ, ਇੱਕ ਬੜਾ ਉੱਚਾ ਅਹੁਦਾ ਹੈ ਨਾ, ਉਹਨਾਂ ਦਾ ਸਨਮਾਨ ਹੈ, ਅਸੀਂ ਉਹਨੂੰ ਮੰਨੀਏ ਕਿ ਜਾਂ ਫਿਰ ਅੱਜ ਜਿਹੜੀ ਉਹ ਨਵੀਂ ਪਾਰਟੀ ਬਣਾ ਕੇ ਹੁਣ ਇੰਨੀ ਜਲਦੀ ਰਾਜਨੀਤੀ 'ਚ ਆ ਗਏ, ਕੌਮ ਕੌਮ ਕਿੱਧਰ ਨੂੰ ਜਾਵੇ, ਕੌਮ ਕਿਹੜਾ ਰਸਤਾ ਵੇਖੇ?
ਜਿਹੜੀ ਸਿੱਖ ਕੌਮ ਆ ਨਾ,
ਹਾਂਜੀ।
ਇਹ ਬੜੀ ਸੂਰਬੀਰਾਂ ਸੂਰਬੀਰਾਂ ਦੀ ਤੇ ਬਹਾਦਰ ਕੌਮ ਆ।
ਹੂੰ
ਕਿਉਂਕਿ ਸਿੱਖ ਕੌਮ ਦੇ ਵਿੱਚ ਮਾਣ ਸਤਿਕਾਰ ਹੀ ਇੰਨਾ ਗਾ ਵੀ ਭਾਵੇਂ ਕੋਈ ਵੀ ਆਪਣਾ ਉੱਚੀ ਪਦਵੀ ਤੇ ਬੈਠਾ ਹੋਵੇ, ਸਿੱਖ ਕੌਮ ਉਹਦਾ ਬਹੁਤ ਮਾਣ ਤੇ ਸਤਿਕਾਰ ਕਰਦੀ ਆ।
ਹੂੰ ਹੂੰ ਹੂੰ
ਗਿਆਨੀ ਹਰਪ੍ਰੀਤ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸੀ, ਪਹਿਲਾਂ ਤਖਤ ਸ੍ਰੀ ਪਟਨਾ ਸਾਹਿਬ ਦੇ, ਫਿਰ ਇਹਨਾਂ ਨੂੰ ਕਾਰਜਕਾਰੀ ਜਥੇਦਾਰ ਦੀ ਜ਼ਿੰਮੇਵਾਰੀ ਮਿਲੀ ਆਪਣਾ ਹਰਿਮੰਦਰ ਸਾਹਿਬ ਤੋਂ।
ਹੂੰ ਹੂੰ ਹੂੰ। ਹਾਂਜੀ।
ਚਲੋ ਉਹਨੂੰ ਵੇਖਦੇ ਹੋਇਆ ਸਾਰੇ ਸਾਡੇ ਵਰਗੇ, ਮੇਰਾ ਵੀ ਇੱਕ ਦੋ ਵਾਰ ਗਿਆਨੀ ਜੀ ਨਾਲ ਮੇਲ ਮਿਲਾਪ ਹੋਇਆ, ਮੈਂ ਵੀ ਇਹਨਾਂ ਨੂੰ ਦੂਰੋਂ ਫਤਿਹ ਦੀ ਸਾਂਝ ਹੀ ਪਾਉਂਦਾ।
ਹੂੰ ਹੂੰ। ਹੂੰ
ਜਦੋਂ ਬੰਦਾ ਉਹ ਕੋਈ ਛੱਡ ਕੇ ਇੱਦਾਂ ਦੀ ਪੋਜੀਸ਼ਨ ਤੇ ਆ ਜੇ, ਪੋਲੀਟੀਸ਼ੀਅਨ ਬਣ ਜੇ, ਤੇ ਫਿਰ ਲੋਕੀ ਗਾਲਾਂ ਨਾ ਕੱਢਣਗੇ ਤੇ ਹੋਰ ਕੀ ਕਰਨਗੇ ਇਹਨਾਂ ਨੂੰ?
ਹੂੰ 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 ਪਰ ਗੁੱਲੂ ਜੀ, ਕਮੀ ਕਿੱਥੇ ਰਹਿੰਦੀ ਹੈ?
ਹੂੰ
ਜੇ ਵੇਖੀਏ ਕਿ ਪੁਰਾਣਾ ਜਿਨ੍ਹਾਂ ਨੇ ਸੱਤਾ ਦੇ ਨਿੱਘ ਤੇ, ਮੈਂ ਪਿਛਲੀ ਇੰਟਰਵਿਊ 'ਚ ਗੱਲ ਕੀਤੀ ਸੀ ਬੜੀ ਖੁੱਲ੍ਹ ਕੇ ਕਿ ਜਿਹੜੀਆਂ ਵਜ਼ੀਰੀਆਂ ਮਾਣੀਆਂ, ਜਿਹੜੇ ਸੁੱਖ ਮਾਣੇ, ਜਿਹੜੇ ਅਹੁਦੇ ਮਾਣੇ, ਬੱਤੀਆਂ ਵਾਲੀ ਗੱਡੀਆਂ, ਉਹ ਸੁੱਖ ਆਰਾਮ ਹੂਟਰ ਵਾਲੀ ਗੱਡੀਆਂ ਅੱਗੇ ਚੱਲਦੀਆਂ ਸੀ।
ਹੂੰ ਹੂੰ
ਅਕਾਲੀ ਦਲ ਕਿਉਂ ਅੱਜ ਸਫਲ ਨਹੀਂ ਹੋ ਪਾ ਰਿਹਾ ਵੀ ਜਿਨ੍ਹਾਂ ਨੂੰ ਹੱਥੀਂ ਪਾਲਿਆ, ਜਿਹੜੇ ਬੇਟੇ ਹੱਥੀਂ ਜਵਾਨ ਕੀਤੇ, ਉਹੀ ਅਕਾਲੀ ਦਲ ਨੂੰ ਕਿਉਂ ਖਾਣ ਨੂੰ ਪੈਂਦੇ ਨੇ?
ਹੂੰ
ਜਦੋਂ ਅਹੁਦੇ ਅੱਜ ਚਲੇ ਗਏ ਨੇ ਤੇ ਉਹੀ ਜਿਹੜੀਆਂ ਬਾਹਾਂ ਨੇ ਉਹ ਗਾਲਾਂ ਨੂੰ ਕਿਉਂ ਆ ਰਹੀਆਂ ਨੇ?
ਯਾਰ ਫਿਰ ਵਾਰ-ਵਾਰ ਉਹੀ ਗੱਲ ਹੁੰਦੀ ਹੈ। ਮੈਂ ਇੱਕ ਗੱਲ ਪਿਛਲੀ ਇੰਟਰਵਿਊ ਵਿੱਚ ਵੀ ਕਹੀ ਸੀ ਬਈ ਸਗਵਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹਨੂੰ ਟਿਕਟਾਂ ਦੇ ਦਿੱਤੀਆਂ, ਕਿਸੇ ਨੂੰ ਐਮਪੀ ਦੀ ਦੇਤੀ, ਕਿਸੇ ਨੂੰ ਐਮਐਲਏ ਦੀ ਦੇਤੀ, ਕੋਈ ਬੰਦਾ ਇਹਨਾਂ ਦਾ ਸਟਾਫ ਮੈਂਬਰ ਸੀਗਾ, ਇਹਨਾਂ ਦਾ ਕਰਿੰਦਾ ਸੀਗਾ, ਉਹਨੂੰ ਦੇਤੀ।
ਹੂੰ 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 ਹੂੰ
ਜੇ ਜਨਤਾ ਨੇ ਵੋਟਾਂ ਨਹੀਂ ਪਾਈਆਂ, ਜਨਤਾ ਨੇ ਉਹਨਾਂ ਨੂੰ ਦੂਰਾ ਨਕਾਰਤਾ, ਤੇ ਬਾਦਲ ਸਾਹਿਬ ਤੇ ਕਿਉਂ ਜ਼ੋਰ ਦਿੰਦੇ ਹੋ ਤੁਸੀਂ?
ਹੂੰ ਹੂੰ
ਠੀਕ ਹੈ ਕਿ ਨਹੀਂ?
ਮਤਲਬ ਤੁਸੀਂ ਕਹਿੰਦੇ ਜਦੋਂ ਨਿੱਘ ਮਾਣਨਾ ਸੀ ਉਦੋਂ ਬਾਦਲ ਸਾਹਿਬ ਚੰਗੇ ਸੀ।
ਫਿਰ ਸੁਣੋ, ਇੱਕ ਮੈਂ ਹੋਰ ਗੱਲ ਦੱਸਦਾ।
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਲਾਲਾਬਾਦ ਤੋਂ ਇਲੈਕਸ਼ਨ ਲੜਿਆ, ਲੜਿਆ ਨਾ।
ਹੂੰ
ਜੇ ਉਹ ਬੰਦਾ
ਹੂੰ
ਇਹੋ ਜਿਹੇ ਬੰਦਿਆਂ ਦੀਆਂ ਗੱਲਾਂ ਦੇ ਵਿੱਚ ਗੁੰਮਰਾਹ ਨਾ ਨਾ ਹੁੰਦਾ, ਸ਼ਾਇਦ ਉਹ ਜਲਾਲਾਬਾਦ ਤੋਂ ਐਮਐਲਏ ਹੀ ਹੁੰਦਾ।
ਹੂੰ ਇਹ ਤਾਂ ਸੱਚਾਈ ਹੈ।
ਐਡੀ ਦੁਰਦਸ਼ਾ ਨਾ ਮਾੜੀ ਹੁੰਦੀ, ਕਿਉਂਕਿ ਇੱਕ ਬੰਦਾ ਸਿਟਿੰਗ ਐਮਐਲਏ ਹੋਵੇ, ਇੱਕ ਬੰਦਾ ਹਰਿਆ ਹੋਇਆ ਹੋਵੇ, ਤੇ ਯਾਰ ਉਹ ਫਿਰ ਗੱਲ ਤਾਂ ਦੇਣੀ ਆਉਂਦੀ ਹੈ ਨਾ, ਭਾਵੇਂ ਉਹ ਪਾਰਟੀ ਦਾ ਪ੍ਰਧਾਨ ਤਾਂ ਉਹ ਹੈ, ਗੱਲ ਤਾਂ ਦੇਣੀ ਆਉਂਦੀ ਹੈ ਨਾ।
ਹੂੰ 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 ਹੈ। ਹੂੰ ਹੂੰ
ਇਸੇ ਤਰ੍ਹਾਂ ਹੀ ਲੰਬੀ ਹੈ ਜਿਹੜੀ ਸਾਡੇ ਬਜ਼ੁਰਗ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਇਲੈਕਸ਼ਨ ਲੜਿਆ ਤੇ ਉਹਨਾਂ ਨੂੰ ਵੀ ਕਿਹਨੇ ਮਾਰਿਆ?
ਹੂੰ ਮਰਹੂਮ ਪ੍ਰਕਾਸ਼ ਸਿੰਘ ਬਾਦਲ। ਹੂੰ ਹੂੰ ਹੂੰ
ਆਸੇ-ਪਾਸੇ ਵਾਲੇ। ਕਿਉਂਕਿ ਜਦੋਂ ਬੰਦਾ ਪਾਰਟੀ ਦਾ ਮੁਖੀ ਹੋਵੇ ਨਾ, ਵੱਡਾ ਬੰਦਾ ਹੋਵੇ, ਉਹਨੂੰ ਇੱਕ ਮਨ ਦੇ ਵਿੱਚ ਮਨਸ਼ਾ ਹੁੰਦੀ ਹੈ, ਯਾਰ ਕੋਈ ਮੇਰੇ ਨਾਲ ਨਾਰਾਜ਼ ਨਾ ਹੋਵੇ, ਭਾਵੇਂ ਮੇਰਾ ਕੋਈ ਪਾਰਟੀ ਵਰਕਰ ਆ, ਭਾਵੇਂ ਮੇਰਾ ਕੋਈ ਸਟਾਫ ਮੈਂਬਰ ਆ, ਤੇ ਭਾਵੇਂ ਕੋਈ ਹੋਰ ਆ, ਯਾਰ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂ।
ਹੂੰ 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 ਹੂੰ
ਆਪਾਂ ਕਹਿ ਤਾਂ ਦਿੰਦੇ ਆ ਯਾਰ ਸੁਖਬੀਰ ਸਿੰਘ ਬਾਦਲ ਕੋਲ ਪੈਸਾ ਬੜਾ, ਉਹ ਅਮੀਰ ਬੜਾ, ਯਾਰ ਉਹਦੀ ਟੌਰ ਬੜੀ ਆ, ਉਹ ਐਂ ਜਾਂ, ਪਰ ਉਹਨੂੰ ਪੁੱਛ ਕੇ ਵੇਖੋ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ
ਪਾਰਟੀ ਚਲਾਉਣੀ, ਵਰਕਰ ਨੂੰ ਸਾਂਭਣਾ, ਕਿਸੇ ਨੂੰ ਅਹੁਦਾ ਨਾ ਮਿਲਿਆ ਉਹ ਵਿੰਗਾ ਹੋ ਗਿਆ, ਉਹ ਉੱਥੇ ਜਾ ਬਾਦਲ ਚਲਿਆ, ਬਾਦਲ ਸਾਹਿਬ ਮੈਨੂੰ ਨਹੀਂ ਅਹੁਦਾ ਮਿਲਿਆ ਜੀ, ਫਲਾਣੇ ਨੂੰ ਅਹੁਦਾ ਦੇਤਾ ਹੈਂ।
ਹੂੰ ਹੂੰ ਹੂੰ
ਤੇ ਮੁਖੀ ਬੰਦੇ ਦੇ ਮਨ ਦੇ ਵਿੱਚ ਇਹੀ ਮਨਸ਼ਾ ਹੁੰਦੀ ਆ, ਯਾਰ ਮੇਰੇ ਕੋਲ ਕੋਈ ਨਾ ਟੁੱਟੇ,
ਕੋਈ ਨਾਰਾਜ਼ ਹੋ ਕੇ ਨਾ ਜਾਵੇ,
ਕੋਈ ਨਾਰਾਜ਼ ਹੋ ਕੇ ਨਾ ਜਾਵੇ, ਮੈਂ ਸਾਰੇ ਨਾਲ ਬਣਾ ਕੇ ਰੱਖਣਾ।
ਹੂੰ
ਇਹ ਤਾਂ ਫਿਰ ਸਾਡੇ ਵਰਗਿਆਂ ਵਰਕਰਾਂ ਨੂੰ ਜਾਂ ਜਿਹੜੇ ਇਹਨਾਂ ਦੇ ਨੇੜੇ ਜਿਹੜੇ ਵਿਸ਼ਵਾਸ ਵਾਲੇ ਜਿਹੜੇ ਸਟਾਫ ਮੈਂਬਰ ਰਹੇ, ਉਹਨਾਂ ਨੂੰ ਪਤਾ ਨਾ ਵੀ ਅਸੀਂ ਉਹਦੇ ਨਾਲ ਕਿੱਦਾਂ ਦਾ ਵਿਵਹਾਰ ਕਰਨਾ, ਬਈ ਅਸੀਂ ਉਹਨੂੰ ਸੱਚ ਬੋਲਣਾ ਕਿ ਅਸੀਂ ਉਹਨੂੰ ਝੂਠ ਬੋਲਣਾ, ਇਹ ਤਾਂ ਉਹਨਾਂ ਦੇ ਵੱਸ ਆ ਨਾ।
ਹੂੰ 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 ਹੂੰ
ਕਿਉਂਕਿ ਜਿਹੜੇ ਕਰਿੰਦੇ ਹੁੰਦੇ ਆ ਨਾ ਤੇ ਜਿਹੜੇ ਵਰਕਰ ਹੁੰਦੇ ਆ, ਉਹ ਆਪਣੇ ਲੀਡਰ ਨੂੰ ਦੇ ਸਿਰ ਤੇ ਤਾਜ ਵੀ ਸਜਾ ਦਿੰਦੇ ਆ ਤੇ ਉਹਨੂੰ ਮਾਰ ਵੀ ਦਿੰਦੇ ਆ।
ਹੂੰ ਹੂੰ ਬਿਲਕੁਲ ਸਹੀ ਗੱਲ।
ਸੁਖਬੀਰ ਸਿੰਘ ਬਾਦਲ ਇੱਦਾਂ ਦੇ ਬੰਦਿਆਂ ਦਾ ਦੇ ਨਾਲ ਵੀ ਜਿਹੜੇ ਉਹਦੇ ਨੇੜੇ ਰਹੇ ਤੇ ਉਹ ਬੰਦਾ ਇਸ ਗੱਲਾਂ ਦਾ ਸ਼ਿਕਾਰ ਹੋਇਆ।
ਹੂੰ ਹੂੰ ਕੀ ਕਿਤੇ ਨਾ ਕਿਤੇ ਕਹੀਏ ਕਿ ਜਜ਼ਬਾਤੀ ਜ਼ਿਆਦਾ ਨੇ ਬਾਦਲ ਸਾਹਿਬ, ਛੋਟੇ ਬਾਦਲ ਸਾਹਿਬ ਦੀ ਗੱਲ ਕਰੀਏ, ਪ੍ਰਧਾਨ ਸਾਹਿਬ ਦੀ।
ਯਾਰ ਜਿਸ ਬੰਦੇ ਨੇ ਕੋਈ ਕਮੀ ਨਾ ਛੱਡੀ ਹੋਵੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੀ, ਹਰੇਕ ਬੰਦੇ ਨੂੰ, ਹਰੇਕ ਵਰਕਰ ਨੂੰ, ਪੰਜਾਬ ਦੇ ਲੋਕਾਂ ਨੂੰ ਖੁਸ਼ ਕਰਨ ਦੀ ਉਹਨੇ ਕੋਸ਼ਿਸ਼ ਲਾਈ ਹੋਵੇ, ਉਹਦਾ ਇੱਕ ਸੁਪਨਾ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਈ ਮੈਂ ਪੰਜਾਬ ਦੇ ਵਿੱਚ ਢਾਣੀ ਢਾਣੀ ਤੇ ਹਰੇਕ ਫਾਰਮ ਹਾਊਸ ਤੇ ਪਿੰਡ ਪਿੰਡ 'ਚ ਮੈਂ ਬਿਜਲੀ ਪਹੁੰਚਾਊਂਗਾ ਚੌਵੀ ਘੰਟੇ।
ਹੂੰ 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 ਹੂੰ
ਤੁਸੀਂ ਮੈਨੂੰ ਇਹ ਦੱਸੋ ਵੀ ਇਹ ਤੋਂ ਪਹਿਲਾਂ ਬਿਜਲੀ ਕਿੱਥੇ ਸੀ? ਕਿਹੜੀ ਢਾਣੀ ਦੇ ਰਾਤ ਨੂੰ ਬਲਬ ਚੱਲਦਾ ਹੁੰਦਾ ਸੀ? ਉਹ ਅੱਠ ਘੰਟੇ ਵਾਲੀ ਪਿੰਡਾਂ ਵਾਲੀ ਲਾਈਟ ਆਉਂਦੀ ਹੁੰਦੀ ਸੀ, ਕਦੀ ਡਿਮ ਆ ਗਈ ਤੇ ਕਦੀ ਕੀ ਹੋ ਗਿਆ, ਮੈਂ ਤਾਂ ਕਦੀ ਵੇਖਿਆ ਨਹੀਂ ਸੀ।
ਹੂੰ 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 ਹੂੰ
ਠੀਕ ਹੈ ਕਿ ਨਹੀਂ? ਜਦੋਂ ਅਕਾਲੀ ਦਲ ਦੀ ਸਰਕਾਰ ਬਣੀ, ਯਾਰ ਸਾਡੇ ਵੇਖਣ ਦੀ ਗੱਲ ਆ, ਜਦੋਂ ਸੁਖਬੀਰ ਜੀ ਨੇ ਜਲਾਲਾਬਾਦ ਤੋਂ ਇਲੈਕਸ਼ਨ ਲੜੇ ਨਾ ਪਹਿਲਾਂ,
ਹੂੰ ਹੂੰ
ਦਾਣਾ ਮੰਡੀ ਦੇ ਵਿੱਚ ਪਰਲੇ ਬੰਨੇ ਮਾਰਕੀਟ ਕਮੇਟੀ ਦਾ ਦਫ਼ਤਰ ਆ, ਉਹਦੇ ਪਿਛਲੇ ਬੰਨੇ ਇੱਕ ਥਾਂ ਪਈ ਸੀ ਖਾਲੀ, ਉੱਥੇ ਖੰਭੇ, ਉੱਥੇ ਟਰਾਂਸਫਾਰਮ।
ਹੂੰ
ਬਈ ਤੁਸੀਂ ਇਹ ਵੇਖੋ ਵੀ ਐਂ ਲੱਗਦਾ ਸੀ ਜਿਵੇਂ ਨਾ ਬਠਿੰਡੇ ਵਾਲਾ ਜੁਗਾੜ ਇੱਥੇ ਲਾਤਾ ਹੁੰਦਾ ਵੀ ਥਰਮਲ ਦਾ ਚਲੋ ਦੂਰ ਦੀ ਗੱਲ ਆ, ਵੀ ਕੋਈ ਟਰਾਂਸਫਾਰਮ ਨਹੀਂ, ਕੋਈ ਕੁਛ ਨਹੀਂ।
ਥਰਮਲ
ਹਾਂ ਵੀ ਕਿੰਨੇ ਮੀਟਰ ਨੇ ਜੀ? ਇੱਕ ਮੀਟਰ ਦੇ, ਲੈ ਜਾ ਖੰਭੇ ਚੱਕ ਕੇ, ਲੈ ਜਾ ਤਾਰ, ਮੈਂ ਕਿਹਾ ਵੀ ਦੱਬੀ ਚੱਲੋ ਕੰਮ।
ਹੂੰ ਮਿਲਾਈ ਚੱਲੋ। ਉਦੋਂ ਇੱਕ ਹੋਰ ਧਾਰਨਾ ਵੀ ਗਈ ਸੀ, ਕਹਿੰਦੇ ਬਿਜਲੀ ਵਾਲੇ ਆ ਗਏ ਜਾਂ ਜੇ ਚਲਾਨ ਕੱਟਣ ਵਾਲੇ ਨੂੰ ਕਹਿ ਦੋ ਵੀ ਜਲਾਲਾਬਾਦ ਤੋਂ ਆ, ਤੇ ਉਦੋਂ ਕਹਿੰਦੇ ਵੀ ਬਿਜਲੀ ਵੀ ਕੁੰਡੀ ਫ੍ਰੀ ਚੱਲਦੀ ਰਹੀ ਉਦੋਂ ਕਈ ਪਿੰਡਾਂ 'ਚ, ਕਿ ਨਹੀਂ?
ਹਾਂ ਚਲੋ ਕਰਦੇ ਸੀ ਗੱਲਾਂ, ਕਈ ਉਦਾਹਰਨਾਂ ਬਣੀਆਂ ਨੇ ਇਹ ਗੱਲਾਂ ਤਾਂ, ਖੈਰ ਇੱਦਾਂ ਦਾ ਕੰਮ ਹੈ ਤਾਂ ਨਹੀਂ ਸੀ, ਪਰ ਉਦਾਹਰਨਾਂ ਨੇ ਲੋਕ ਕਹਿ ਦਿੰਦੇ ਆ ਵੀ ਸੁਖਬੀਰ ਸਿੰਘ ਬਾਦਲ ਦੇ ਹਾਂ ਹਾਂ ਹਾਂ
ਧਾਰਨਾ ਮੰਨੀ। ਹਾਂਜੀ। ਹੂੰ ਉਹ ਬੜੀ ਚੱਲੀ ਸੀ ਵੀ ਲੈ ਕਿੱਥੋਂ ਆਏ, ਨਾਕੇ ਤੇ ਰੋਕਿਆ, ਕਹਿੰਦੇ ਜਲਾਲਾਬਾਦ ਤੋਂ ਆਏ, ਤੇ ਉਹ ਪੁਲਿਸ ਵਾਲੇ ਕਹਿੰਦੇ ਜਾਓ ਜਾਓ ਯਾਰ, ਤੁਹਾਨੂੰ ਨਹੀਂ ਕੁਛ ਕਹਿਣਾ।
ਹਾਂ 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 ਇਸ ਕਰਕੇ ਨਾ ਵੀ ਕਈ ਕੁਛ ਜਿਹੜਾ ਪਾਰਟੀ ਦਾ ਮੁਖੀ ਬੰਦਾ ਹੁੰਦਾ ਉਹਨੂੰ ਬਹੁਤ ਕੁਛ ਵੇਖਣਾ ਪੈਂਦਾ।
ਗੁੱਲੂ ਜੀ, ਗੱਲ ਕਰੀਏ ਬੀਜੇਪੀ ਦੇ ਨਾਲ ਬੜਾ ਚੱਲ ਰਿਹਾ ਜਿਹੜਾ ਇੱਕ ਬੜਾ ਵਧੀਆ ਅੱਜ ਜਿਹੜਾ ਚਰਚਾ ਦੇ ਵਿੱਚ ਸਵਾਲ ਹੈ, ਕਦੀ ਉਹਨਾਂ ਦਾ ਬਿਆਨ, ਜਾਖੜ ਸਾਹਿਬ ਦਾ ਬਿਆਨ ਕੁਛ ਆ ਜਾਂਦਾ ਹੈ, ਜਿਹੜੇ ਕਾਰਜਕਾਰੀ ਉਹਨਾਂ ਦੇ ਪ੍ਰਧਾਨ ਲਾਏ ਨੇ ਉਹਨਾਂ ਦਾ ਬਿਆਨ ਕੁਛ ਆ ਜਾਂਦਾ ਹੈ, ਜਾਂ ਕਿਸੇ ਸੈਂਟਰ ਤੋਂ ਵੇਖੀਏ ਤਾਂ ਬਿਆਨ ਕਦੀ ਕੁਛ ਆ ਜਾਂਦਾ। ਤੁਸੀਂ ਇਹਨੂੰ ਕੀ ਦੇਖਦੇ ਹੋ? ਅਕਾਲੀ ਦਲ ਦੀ ਕੀ ਮਨਸ਼ਾ, ਉਹ ਰਲ ਕੇ ਤੁਹਾਡੇ ਨਾਲ ਏਕਾ ਹੋ ਸਕਦਾ ਹੈ ਜਾਂ ਹਜੇ ਸੁਰ ਨਹੀਂ ਮਿਲਦੇ ਦਿਖ ਰਹੇ ਕਿਤੇ ਨਾ?
ਯਾਰ ਗੱਲ ਇਹ ਹੈ ਵੀ ਪਤਾ ਬੀਜੇਪੀ ਨੂੰ ਵੀ ਹੈ, ਪਤਾ ਅਕਾਲੀ ਦਲ ਨੂੰ ਵੀ ਹੈ।
ਹੂੰ ਅਕਾਲੀ ਦਲ ਨੂੰ। ਹੂੰ
ਅਕਾਲੀ ਦਲ ਕਿਹੜਾ ਅਕਾਲੀ ਦਲ? ਸ਼੍ਰੋਮਣੀ ਅਕਾਲੀ ਦਲ, ਜਿਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ।
ਸ਼੍ਰੋਮਣੀ ਅਕਾਲੀ ਦਲ। ਹੁਣ ਇਹ ਵੀ ਦੋ ਹੋ ਗਏ ਨਾ, ਨਾਲੇ ਵੀ ਕਹਿਣਾ ਪੈਣਾ।
ਚਲੋ ਉਹ ਤਾਂ ਐਵੇਂ ਇੱਕ ਮੈਂ ਤੁਹਾਨੂੰ ਕਹਾਂਗਾ ਵੀ ਉਹ ਤਾਂ ਇੱਕ ਲੋਕਾਂ ਨੂੰ ਗੁੰਮਰਾਹ ਕੀਤਾ ਉਹਨਾਂ। ਪੰਜ ਮੈਂਬਰੀ ਕਮੇਟੀ, ਪੰਜ ਮੈਂਬਰੀ ਕਮੇਟੀ ਭਰਤੀ, ਤੁਸੀਂ ਅੱਜ ਉਹਨਾਂ ਦੀਆਂ ਪਰਚੀਆਂ ਵੇਖ ਲਓ, ਹੈਂ, ਪੰਜ ਮੈਂਬਰੀ ਕਮੇਟੀ ਭਰਤੀ।
ਹੂੰ ਹੂੰ ਹੂੰ
ਚਲੋ ਉਹ ਅਕਾਲ ਤਖਤ ਸਾਹਿਬ ਨੂੰ ਉਹਨਾਂ ਨੇ ਗੁੰਮਰਾਹ ਕੀਤਾ, ਅਕਾਲ ਤਖਤ ਸਾਹਿਬ ਦਾ ਨਾਂ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਉਹਨਾਂ।
ਹੂੰ ਹੂੰ
ਤੇ ਅਕਾਲੀ ਦਲ ਤੇ ਇੱਕੋ ਹੀ ਆ, ਸ਼੍ਰੋਮਣੀ ਅਕਾਲੀ ਦਲ।
ਹੂੰ
ਗੱਲ ਕੀ ਹੈ ਵੀ ਇਹ ਹੁਣ ਨਾ ਜਾਖੜ ਸਾਹਿਬ ਪ੍ਰਧਾਨ, ਅਸ਼ਵਨੀ ਸ਼ਰਮਾ ਜੀ ਕਾਰਜਕਾਰੀ ਪ੍ਰਧਾਨ, ਇਹਨਾਂ ਦੀ ਆਪਸ ਚ ਖਾਏ ਪਈ ਆ।
ਹੂੰ ਕਾਰਜਕਾਰੀ ਲਾਏ, ਹਾਂਜੀ। ਅੱਛਾ।
ਜਾਖੜ ਸਾਹਿਬ ਨੇ ਪਾਰਟੀ ਦੇ ਆਪਦੀ ਦੇ ਨੋਟਿਸ 'ਚ ਗੱਲ ਲਿਆਤੀ ਹਾਈ ਕਮਾਂਡ ਦੇ ਬਈ ਆਪਣਾ ਉਹਨਾਂ ਨੇ ਸਪਸ਼ਟ ਹੀ ਕਰਤਾ ਯਾਰ, ਆਪਣਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਮਝੌਤਾ ਕੀਤੇ ਤੋਂ ਬਿਨਾਂ ਵੀ ਆਪਣਾ ਨਹੀਂ ਦਾਲ ਗਲਣੀ, ਆਪਾਂ ਇਹਨਾਂ ਦੇ ਨਾਲ ਕਿਵੇਂ ਨਾ ਕਿਵੇਂ ਸਮਝੌਤਾ ਕਰੀਏ।
ਹੂੰ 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 ਹੂੰ
ਜਿਹੜੇ ਹੁਣ ਜਾਖੜ ਸਾਹਿਬ ਦੀ ਅਸ਼ਵਨੀ ਸ਼ਰਮੇ ਨਾਲ ਨਹੀਂ ਬਣਦੀ, ਤੁਹਾਨੂੰ ਅਲੱਗ, ਤੁਸੀਂ ਵੀ ਆਪ ਪੱਤਰਕਾਰ ਹੋ, ਜਰਨਲਿਸਟ ਹੋ।
ਹੂੰ ਹੂੰ
ਜਾਖੜ ਸਾਹਿਬ ਕਹਿੰਦੇ ਨੇ ਅਸ਼ਵਨੀ ਸ਼ਰਮਾ ਗਲਤ ਹੈ, ਅਸ਼ਵਨੀ ਸ਼ਰਮਾ ਕਹਿੰਦਾ ਜਾਖੜ ਗਲਤ ਹੈ।
ਹੂੰ
ਇਹ ਤਾਂ ਇੱਕ ਦੂਜੇ ਦੇ ਉੱਤੇ ਤੋਹਮਤਾਂ ਲਾਉਣ ਲੱਗੇ ਦੋਵੇਂ ਪ੍ਰਧਾਨ। ਮੈਂ ਤੁਹਾਨੂੰ ਦੱਸਾਂ, ਇਹ ਪਾਰਟੀ ਦਾ ਫਾਇਦਾ ਨਹੀਂ ਕਰ ਰਹੇ।
ਅੱਛਾ। ਹੂੰ
ਕੋਈ ਕੋਈ ਬਿਆਨ ਉਹ ਕੋਈ ਬਿਆਨ ਦੇ ਦਿੰਦਾ, ਉਹ ਕੋਈ ਬਿਆਨ ਦੇ ਬਿਆਨ ਨਹੀਂ ਰਲਦੇ ਇਹਨਾਂ ਦੇ ਆਪਸ ਚ।
ਬਿਆਨ ਨਹੀਂ ਬਿਆਨ ਨਹੀਂ ਰਲਦੇ, ਗੱਲ ਤੁਹਾਡੀ ਸਾਡੇ।
ਇਹ ਤਾਂ ਹੁਣ ਅਨਪੜ੍ਹ ਬੰਦੇ ਨੂੰ ਵੀ ਪਤਾ, ਨਿੱਕੇ ਬੰਦੇ ਨੂੰ ਵੀ ਪਤਾ ਯਾਰ ਇਹਨਾਂ ਦੀ।
ਪਰ ਜਾਖੜ ਸਾਹਿਬ ਦੇ ਸੁਰ ਕਿਤੇ ਨਾ ਕਿਤੇ ਦੇਖਿਆ ਬਹੁਤ ਨਰਮ ਪਏ ਨੇ, ਜਦੋਂ ਵੀ ਗੱਲ ਕਰਦੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਉਹਨਾਂ ਦੇ ਸੁਰ ਬੜੇ ਅਕਾਲੀ ਦਲ ਦੇ ਕਿਤੇ ਨਾ ਕਿਤੇ ਹੱਕ 'ਚ ਹੁੰਦੇ ਨੇ, ਜਿਵੇਂ ਤੁਸੀਂ ਕਹਿ ਰਹੇ ਹੋ।
ਯਾਰ ਹੱਕ 'ਚ ਨਹੀਂ ਆਉਂਦੀ, ਉਹ ਬੰਦਾ ਗੱਲ ਸਹੀ ਕਰਦਾ,
ਹੂੰ
ਉਹ ਬੰਦਾ ਗੱਲ ਸਹੀ ਕਰਦਾ, ਉਹ ਬੰਦਾ ਸਹੀ ਸਿਚੁਏਸ਼ਨ ਦੱਸ ਰਿਹਾ ਆਪਦੀ ਹਾਈ ਕਮਾਂਡ 'ਚ।
ਹੂੰ ਹੂੰ
ਉਹਦੀ ਪੇਸ਼ ਚੱਲੇ ਉਹ ਨਾ ਚੱਲੇ ਉਹ ਗੱਲ ਬਾਅਦ ਦੀ ਆ, ਪਰ ਉਹ ਬੰਦਾ ਸਹੀ ਦੱਸ ਰਿਹਾ।
ਚਲੋ ਗੁੱਲੂ ਜੀ ਦਾ ਹੁਣ ਕੀ ਸੁਨੇਹਾ ਨਵੇਂ ਸ਼੍ਰੋ ਨਵੇਂ ਅਕਾਲੀ ਦਲ ਨੂੰ ਲੈ ਕੇ ਤੇ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਦਾ ਮਤਲਬ ਇੱਕ ਸੌ ਕਿੰਨੇ ਪੱਚੀ ਸਾਲ ਮੈਨੂੰ ਲੱਗਦਾ ਤੋਂ ਵੀ ਜ਼ਿਆਦਾ ਜਾਂ ਇੰਨਾ ਸਮਾਂ ਹੋ ਗਿਆ।
ਸੁਨੇਹਾ ਤਾਂ ਵਰਿੰਦਰ ਜੀ ਇਹੀ ਆ, ਮੈਂ ਤਾਂ ਅੱਜ ਵੀ ਕਹਿੰਦਾ, ਹੱਥ ਜੋੜ ਕੇ ਬੇਨਤੀ ਕਰਨਾ ਸਾਰਿਆਂ ਨੂੰ, ਆ ਜਿਹੜੇ ਵੱਖਲਾ ਚੁੱਲ੍ਹਾ ਬਾਲ ਕੇ ਤੇ ਪੈਟਰੋਲ ਪਾਉਂਦੇ ਫਿਰਦੇ ਆ ਗਿਆਨੀ ਦੇ ਨਾਲ ਰਲ ਕੇ, ਗਿਆਨੀ ਸਾਹਿਬ ਸੌਰੀ ਮੈਂ ਇਹਦੇ ਸ਼ਬਦ ਵਾਪਸ ਲੈਣਾ, ਹਰਪ੍ਰੀਤ ਸਿੰਘ ਦੇ ਨਾਲ ਲੈ ਕੇ ਵੀ ਉਹਨਾਂ ਨੂੰ ਅੱਜ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਭਾਈ ਇਕੱਠੇ ਹੋ ਜਾਓ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਜਾਓ
ਹਾਂਜੀ। ਹੂੰ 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 ਹੂੰ
ਤੇ ਪੰਜਾਬ ਦੇ ਲੋਕ ਵੀ ਵਸਦੇ ਰਹਿ ਜਾਣਗੇ।
ਹੂੰ
ਇੱਕੋ ਇੱਕ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਠੀਕ ਹੈ ਕਿ ਨਹੀਂ?
ਹੂੰ
ਤੇ ਪੰਜਾਬ ਦੇ ਪੰਜਾਬ ਵੀ ਬਾਜੇਗਾ।
ਹੂੰ
ਤੁਸੀਂ ਹੁਣ ਇਹ ਵੇਖ ਲਓ, ਚਲੋ ਤਵੇ ਤਾਂ ਇੱਕ ਦੂਜੇ ਦੇ ਉੱਤੇ ਲੱਗਦੇ ਹੀ ਹੁੰਦੇ ਆ, ਕਈ ਸਰਕਾਰਾਂ ਲਾਉਂਦੀਆਂ ਜੀ ਨਸ਼ਾ ਆ ਗਿਆ ਜੀ, ਫਲਾਣਾ ਆ ਗਿਆ, ਹੁਣ ਕਿਹੜਾ ਨਸ਼ਾ ਨਹੀਂ ਵਿਕਦਾ, ਠੀਕ ਹੈ ਕਿ ਨਹੀਂ?
ਹੂੰ ਹੂੰ
ਤੇ ਵੀ ਆਪਣਾ, ਉਦੋਂ ਕਿਹੜਾ ਬੇਅਦਬੀਆਂ ਨਹੀਂ ਹੋਈਆਂ ਸੀ, ਆ ਹੁਣ ਕਿਹੜਾ ਨਹੀਂ ਬੇਅਦਬੀਆਂ ਹੋਈਆਂ ਜਦੋਂ ਕਾਂਗਰਸ ਦੀ ਸਰਕਾਰ ਰਹੀ।
ਹੂੰ ਹੂੰ
ਇਹ ਤਾਂ ਚਲੋ ਤੋਹਮਤਾਂ ਲੱਗਦੀਆਂ ਰਹਿੰਦੀਆਂ, ਲੀਡਰ ਹੀ ਲਾਉਂਦੇ ਹੁੰਦੇ ਆ, ਕੋਈ ਨਾ ਕੋਈ ਝੂਠ ਦੇ ਵਿੱਚ ਕੋਈ ਨਾ ਕੋਈ ਕਾਮਯਾਬ ਹੋ ਜਾਂਦਾ, ਕੋਈ ਕਈ ਕਾਮਯਾਬ ਨਹੀਂ ਵੀ ਹੁੰਦੇ।
ਹੂੰ
ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅੱਜ ਕੱਲ੍ਹ ਝੂਠ ਹੀ ਕਾਮਯਾਬ ਹੁੰਦਾ, ਸੱਚ ਤਾਂ ਵੀ ਥੋੜ੍ਹਾ ਦੂਰ ਰਹਿ ਜਾਂਦਾ।
ਸੱਚ ਕਿਤੇ ਨਾ ਕਿਤੇ ਦੂਰ ਰਹਿ ਜਾਂਦਾ ਹੈ। ਹੂੰ
ਮੈਂ ਤਾਂ ਇਸ ਕਰਕੇ ਇਹਨਾਂ ਸਾਰਿਆਂ ਨੂੰ ਇਹੀ ਕਹਾਂਗਾ, ਭਾਈ ਅਸੀਂ ਤਾਂ ਤੁਹਾਡੇ ਬੱਚੇ ਹਾਂ ਯੂਥ ਵਾਲੇ।
ਹੂੰ
ਫਿਰ ਇੱਕ ਮੈਂ ਹੋਰ ਗੱਲ ਦੱਸ ਦਿਆਂ ਵਰਿੰਦਰ ਜੀ, ਮੈਂ ਇੱਕ ਇਹੋ ਜਿਹਾ ਸ਼ਖਸ ਹਾਂ, ਤੁਹਾਨੂੰ ਸਾਡੀ ਬੈਕਗਰਾਉਂਡ ਬੈਕਗਰਾਉਂਡ ਦਾ ਤਾਂ ਪਤਾ ਹੀ ਆ, ਨਾ ਮੈਂ ਐਮਪੀ ਲੜਨਾ, ਨਾ ਮੈਂ ਐਮਐਲਏ ਲੜਨਾ,
ਹੂੰ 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 ਮੈਂ ਆ ਕੇ ਤੁਹਾਨੂੰ ਪੁੱਛਿਆ ਕੋਈ ਅਹੁਦਾ, ਤੁਸੀਂ ਕਿਹਾ ਨਹੀਂ। ਪਿਛਲੀ ਵਾਰੀ ਵੀ ਇਹੀ ਗੱਲ ਹੋਈ ਸੀ।
ਨਾ ਮੈਂ ਕੋਈ ਅਹੁਦਾ ਲੈਣਾ
ਹੂੰ
ਪਾਰਟੀ 'ਚ।
ਹੂੰ
ਜੇ ਦੇ ਤਾਂ ਆਪਣੇ ਆਪ, ਮੰਗਣ ਨਹੀਂ ਜਾਣਾ, ਆਪਣੇ ਆਪ ਦੇ ਤਾਂ ਫਿਰ ਕੋਈ ਅਰਜ਼ ਵੀ ਕੋਈ ਨਹੀਂ, ਕੋਈ ਚੀਜ਼ ਨਹੀਂ ਮੰਗਣੀ।
ਹੂੰ ਹੂੰ ਹੂੰ
ਪੁਰਾਣੇ ਅਕਾਲੀ ਆ, ਅਕਾਲੀ ਹਾਂ, ਅਕਾਲੀ ਸੀ ਤੇ ਅਕਾਲੀ ਰਹਾਂਗੇ, ਠੀਕ ਆ।
ਹੂੰ ਹੂੰ
ਅਸੀਂ ਤਾਂ ਆਪਦੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਸਾਥ ਦੇਣਾ ਜਿੰਨੇ ਕੁ ਜੋਗੇ ਵੀ ਹੋਏ।
ਹੂੰ ਲੱਗਦਾ ਬਾਦਲ ਸਾਹਿਬ ਜਲਾਲਾਬਾਦ ਆ ਸਕਦੇ ਦੁਬਾਰਾ?
ਯਾਰ ਸਰਦਾਰ ਬੰਦਾ ਹੈ ਉਹ, ਉਹ ਆ ਵੀ ਸਕਦਾ,
ਹੂੰ ਹੂੰ ਮਤਲਬ ਹਜੇ ਕੋਈ ਸਪਸ਼ਟ ਨਹੀਂ ਹੋਈ ਗੱਲ।
ਇੱਥੋਂ ਹੀ ਲੜੂਗਾ।
ਪੱਕੀ ਗੱਲ ਹੈ, ਲੌਕ ਕਰ ਦਈਏ ਗੱਲ ਸੌ ਪਰਸੈਂਟ?
ਮੈਂ ਕਹਿ ਤਾਂ ਕਰ ਦਿਓ ਲੋਕ ਬਿਲਕੁਲ ਇੱਥੋਂ, ਮੈਂ ਕਹਿ ਤਾਂ ਇੱਥੋਂ ਹੀ ਲੜੂਗਾ
ਬੜੀ ਵੱਡੀ ਸਟੇਟਮੈਂਟ ਹੈ। ਚਲੋ ਆਪਣੇ
ਸਰਦਾਰ ਸੁਖਬੀਰ ਸਿੰਘ ਬਾਦਲ, ਇਲੈਕਸ਼ਨ ਇੱਥੋਂ ਹੀ ਲੜੂਗਾ।
ਜਲਾਲਾਬਾਦ ਤੋਂ ਹੀ।
ਸਾਡੀਆਂ ਗੱਲਾਂ ਬਾਤਾਂ ਹੋਈਆਂ ਬਹਿ ਕੇ ਸਾਰੀਆਂ, ਠੀਕ ਆ।
ਹੂੰ ਹੂੰ
ਇੱਕ ਅਸੀਂ ਉਹਨਾਂ ਨੂੰ ਉਦੋਂ ਗੱਲ ਕਹੀ ਸੀ, ਜ਼ਿੰਮੇਵਾਰੀ ਅਸੀਂ ਚੱਕਾਂਗੇ ਸਾਰੇ ਲੋਕਲ ਲੀਡਰਸ਼ਿਪ, ਹਾਂ ਪਿੰਡ ਵੰਡ ਕੇ ਦੇ ਦਿਓ ਸਾਨੂੰ, ਜੇ ਕੋਈ ਵੋਟ ਦੇ ਵਿੱਚ ਕੋਈ ਘਾਟ ਵਾਧ ਹੋਈ, ਕੋਈ ਸਾਨੂੰ ਗੱਲ ਦੇਣੀ ਹੋਈ ਤੇ ਅਸੀਂ ਝੋਲੀ 'ਚੋਂ ਪਾਉਣ ਨੂੰ ਤਿਆਰ ਹੋਵਾਂਗੇ, ਬੈਠਾਂਗੇ।
ਹੂੰ ਵੀ ਅੱਗੇ ਤਰ੍ਹਾਂ ਨਹੀਂ ਹੋਊਗਾ। ਹੂੰ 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 ਹੂੰ
ਤੁਸੀਂ ਕਾਗਜ਼ ਭਰ ਕੇ ਇੱਥੋਂ ਚਲੇ ਜਾਣਾ, ਇਲੈਕਸ਼ਨ ਅਸੀਂ ਲੜਨਾ।
ਹੂੰ ਕਿਉਂਕਿ ਉਹਨਾਂ ਕੋਲ ਹੋਰ ਵੀ ਪੰਜਾਬ ਦੀ ਬਹੁਤ ਵੱਡੀ ਜ਼ਿੰਮੇਵਾਰੀ ਉਸ ਟਾਈਮ ਤੇ ਹੋਊਗੀ।
ਅਸੀਂ ਉਹਨਾਂ ਨੂੰ ਇਹੀ ਗੱਲ ਹੀ ਕਹਿਣੀ, ਇਹੀ ਕਹੀ ਬਈ ਸਾਨੂੰ ਲੋਕਲ ਬੰਦਿਆਂ ਨੂੰ ਬਾਹਰ ਦਾ ਬੰਦਾ ਨਹੀਂ ਵੜਨ ਦੇਣਾ ਚਾਹੀਦਾ ਇੱਥੇ ਕੋਈ, ਕਿਉਂਕਿ ਬਾਹਰਲੇ ਬੰਦੇ ਆ ਕੇ ਨਾ ਗਵਾਹ ਲੋਕਾਂ ਨੂੰ ਖਰਾਬ ਕਰ ਵੀ ਪਾਰਟੀ ਬਾਜ਼ੀਆਂ ਕਈ ਬਣ ਜਾਂਦੀਆਂ, ਗਰੁੱਪ ਕਈ ਬਣ ਜਾਂਦੇ ਆ, ਠੀਕ ਹੈ ਕਿ ਨਹੀਂ?
ਹੂੰ ਹੂੰ ਗਰੁੱਪ ਬਣ ਜਾਂਦੇ।
ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਸਾਰੇ ਜਿੰਨੇ ਜਿੰਨੇ ਜਲਾਲਾਬਾਦ ਦੇ ਵਿੱਚ ਵਰਕਰ ਨੇ,
ਹੂੰ ਹੂੰ
ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂ, ਸਾਰੇ ਹੀ ਸਤਿਕਾਰਯੋਗ ਨੇ, ਸਾਰੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਸਾਰੇ ਹੀ ਵਰਕਰ ਸਰਦਾਰ ਸੁਖਬੀਰ ਸਿੰਘ ਬਾਦਲ ਬਣ ਕੇ ਇਲੈਕਸ਼ਨ ਲੜਨਗੇ।
ਹੂੰ ਬਦਲ ਹੂੰ ਹੂੰ
ਤੇ ਵੇਖ ਲਿਆ ਜੇ ਤੁਸੀਂ,
ਨਤੀਜੇ ਚੰਗੇ ਆਉਣਗੇ, ਚਲੋ, ਇਹ ਸੀਗੇ ਸਾਡੇ ਨਾਲ ਜਲਾਲਾਬਾਦ ਤੋਂ ਗੁੱਲੂ ਗੁਰਾਇਆ ਜੀ, ਜਿਨ੍ਹਾਂ ਨੇ ਬੜਾ ਬਰੀਕੀ ਨਵੇਂ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੀ ਸਿਸਟਮ ਚੱਲਿਆ, ਕਿਵੇਂ ਉਹ ਬਣਿਆ, ਕਿਵੇਂ ਉਹ ਹੋਂਦ 'ਚ ਤੇ ਕਿੰਨੇ ਅਕਾਲੀ ਦਲ ਪਹਿਲੇ ਉੱਨੀ ਸੌ ਵੀਹ ਤੋਂ ਲੈ ਕੇ ਉਹਨਾਂ ਦੱਸੇ ਹੋਂਦ 'ਚ ਆਏ, ਤੇ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਬਾਰੇ ਵੀ ਉਹਨਾਂ ਨੇ ਬੜੀ ਖੁੱਲ੍ਹ ਕੇ ਗੱਲ ਰੱਖੀ।
ਚੰਗੇ ਨਤੀਜੇ ਆਉਣਗੇ।
ਤੇ ਬਾਦਲ ਸਾਹਿਬ, ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਜੀ ਦਾ ਉਹਨਾਂ ਨੇ ਕਿਹਾ ਵੀ ਪੱਕਾ ਕਲੀਅਰ ਹੀ ਹੈ ਕਿ ਜਲਾਲਾਬਾਦ ਤੋਂ ਚੋਣ ਲੜਾਂਗੇ। ਚਲੋ ਇਹ ਤਾਂ ਆਉਣ ਵਾਲੇ ਸਮੇਂ ਦੀ ਗੱਲ ਹੈ, ਵੇਟ ਰਹੇਗੀ ਦੋ ਹਜ਼ਾਰ ਸਤਾਈ ਦੀ ਚੋਣਾਂ 'ਚ ਕਿ ਜਲਾਲਾਬਾਦ ਤੋਂ ਸੁਖਬੀਰ ਬਾਦਲ ਲੜਨਗੇ ਜਾਂ ਕੋਈ ਉਹ ਆਪਣੇ ਲੰਬੀ ਹਲਕੇ ਤੋਂ ਦੁਬਾਰਾ ਚੋਣ ਲੜਨਗੇ। ਸੋ ਮੈਂ ਤੁਹਾਡਾ ਦੋਸਤ ਵਰਿੰਦਰ Kudrat tv ਤੋਂ, ਮਿਲਾਂਗੇ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ।